ਲੋਕਾਂ 'ਚ ਫੇਮਸ ਹੋਣ ਲਈ Poonam Pandey ਨੇ ਰਚਿਆ ਸੀ Publicity stunt.
I'm alive. I didn't die because of cervical cancer. Unfortunately, I cannot say that about those hundreds and thousands of women.
ਕਿ ਜਿੰਦਾ ਹੈ ਬਾਲੀਵੁੱਡ ਦੀ ਅਦਾਕਾਰਾ Poonam Pandey। ਤਾਂ ਕੱਲ੍ਹ ਆਈ ਇੱਕ ਖਬਰ ਨੇ ਹੈਰਾਨ ਕਰਕੇ ਰੱਖ ਦਿੱਤਾ ਕਿ ਬਾਲੀਵੁੱਡ ਦੀ ਅਦਾਕਾਰਾ Poonam Pandey ਬੱਤੀ ਸਾਲ ਦੀ ਉਮਰ ਦੇ ਵਿੱਚ ਇਸ ਦੀ ਸਰਵਾਈਕਲ ਕੈਂਸਰ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਸਾਰੇ ਜਿਹੜੇ ਨੇ ਦੁੱਖ ਦੇ ਵਿੱਚ ਹੁੰਦੇ ਨੇ, ਹਰ ਕੋਈ ਸ਼ੌਕ ਹੋ ਜਾਂਦਾ ਕਿ ਇਸ ਤਰ੍ਹਾਂ ਕਿਵੇਂ ਹੋ ਗਿਆ। ਕੱਲ੍ਹ ਪਰਸੋਂ ਤਾਂ ਉਹਨਾਂ ਨੂੰ ਵੇਖਿਆ ਸੀਗਾ ਤੁਰੇ ਫਿਰਦਿਆਂ ਤੇ ਸਭ ਕੁਝ ਠੀਕ ਸੀ ਤੇ ਅਚਾਨਕ ਪਤਾ ਲੱਗਿਆ ਕਿ ਕੈਂਸਰ ਹੋ ਗਿਆ। ਤਾਂ ਬਹੁਤ ਸਾਰੀਆਂ ਗੱਲਾਂ ਇਹ ਵੀ ਸਾਹਮਣੇ ਆਈਆਂ ਕਿ ਜੋ ਸੋਸ਼ਲ ਮੀਡੀਆ ਤੇ ਉਹਨਾਂ ਦੇ ਪੁਸ਼ਟੀ ਤਾਂ ਕਰ ਦਿੱਤੀ ਗਈ ਕਿ ਉਹਨਾਂ ਦੀ ਡੈੱਡ ਬੋਡੀ ਕਿੱਥੇ ਹੈ, ਅੰਤਿਮ ਸੰਸਕਾਰ ਕਿੱਥੇ ਹੋਣਾ, ਕੀ ਇਹ ਸਭ ਚੱਲ ਕੀ ਰਿਹਾ। ਤੇ ਕਈ ਲੋਕਾਂ ਨੇ ਤਾਂ ਇਹ ਵੀ ਕਿਆਸ ਲਾਉਣੇ ਸ਼ੁਰੂ ਕਰਤੇ ਸੀਗੇ, ਟਵੀਟ ਪੈਣੇ ਸ਼ੁਰੂ ਹੋ ਗਏ ਸੀ ਕਿ ਇਹ ਸਭ Publicity stunt ਹੈਗਾ, ਫੇਮਸ ਹੋਣ ਦੇ ਲਈ Poonam Pandey ਕਰ ਰਹੀ ਹੈ ਤੇ ਉਹ ਜਿੰਦਾ, ਤੇ ਸਾਨੂੰ ਹਜੇ ਤੱਕ ਇਹ ਕਿਉਂ ਨਹੀਂ ਪਤਾ ਲੱਗ ਸਕਿਆ ਕਿ Poonam Pandey ਹੈ ਕਿੱਥੇ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਆ ਕੇ Poonam Pandey ਦੇ ਵੱਲੋਂ ਦਿੱਤੇ ਗਏ ਨੇ। Poonam Pandey ਜਿੰਦਾ। ਸੋਸ਼ਲ ਮੀਡੀਆ ਤੇ ਉਸ ਦੇ ਵੱਲੋਂ ਖੁਦ ਲੋਕਾਂ ਅੱਗੇ ਆ ਕੇ ਇਹ ਵੀਡੀਓ ਪਾਈ ਗਈ ਹੈ, ਆਪਣਾ ਜੋ ਕੀਤਾ ਹੈ ਉਸ ਨੂੰ ਲੈ ਕੇ ਮਾਫੀ ਵੀ ਮੰਗੀ ਗਈ ਹੈ। ਉਸਨੇ ਕਿਹਾ ਕਿ ਮੇਰਾ ਇਹ ਕੋਈ ਮਕਸਦ ਨਹੀਂ ਸੀਗਾ ਇੱਦਾਂ ਦਾ ਕੁਛ ਕਰਨਾ, ਪਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਔਰਤਾਂ ਨੇਗੀਆਂ ਸਾਡੀਆਂ ਇੰਡੀਅਨਸ ਨੇ ਜਿਨ੍ਹਾਂ ਜਿਹੜੀਆਂ ਕਿ ਇਸ ਸਰਵਾਈਕਲ ਕੈਂਸਰ ਦੇ ਕਾਰਨ ਜਾਨ ਗਵਾ ਰਹੀਆਂ ਨੇ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਕਿਉਂ ਹੁੰਦਾ ਹੈ, ਅਚਾਨਕ ਕਿੱਦਾਂ ਹੋ ਗਿਆ। ਬਹੁਤ ਸਾਰੀਆਂ ਵੂਮੈਨਸ ਦੀਆਂ ਪ੍ਰੋਬਲਮਸ ਹੁੰਦੀਆਂ ਨੇਗੀਆਂ, ਤਾਂ ਉਸ ਤੋਂ ਉਹ ਜਾਗਰੂਕ ਕਰਨਾ ਚਾਹੁੰਦੀ ਸੀ, ਉਹ ਸੁਨੇਹਾ ਦੇਣਾ ਚਾਹੁੰਦੀ ਸੀ, ਜਿਸ ਕਰਕੇ ਉਸਨੇ ਕਿਹਾ ਕਿ ਮੈਂ ਇਹ ਸਟੰਟ ਕੀਤਾ, ਮੈਂ ਮਾਫੀ ਮੰਗਦੀ ਹਾਂ ਇਸ ਗੱਲ ਦੀ ਕਿ ਮੈਂ ਫੈਨਸ ਨੂੰ ਜਿਹੜਾ ਗਲਤ ਖਬਰ ਫੈਲਾਈ ਹੈਗੀ ਹੈ, ਪਰ ਮੇਰਾ ਮਕਸਦ ਇੱਕ ਸਹੀ ਮੈਸੇਜ ਦੇਣਾ ਸੀਗਾ। ਤਾਂ Poonam Pandey ਦੀ ਇਹ ਵੀਡੀਓ ਸਾਹਮਣੇ ਆਈ ਹੈ ਉਸਦੇ ਅਧਿਕਾਰਤ ਇੰਸਟਾਗ੍ਰਾਮ ਅਕਾਊਂਟ ਤੋਂ, ਜਿੱਥੇ ਉਹ ਇਸ ਗੱਲ ਦਾ ਦਾਅਵਾ ਕਰ ਰਹੀ ਹੈ ਕਿ Poonam Pandey ਹਜੇ ਜਿੰਦਾ ਹੈ। ਅਦਾਕਾਰਾ Poonam Pandey ਨੇ ਵੀਡੀਓ ਸਾਂਝੀ ਕਰਕੇ ਕਿਹਾ ਹੈ ਕਿ ਉਹ ਬਿਲਕੁਲ ਜਿੰਦਾ ਹੈ ਅਤੇ ਠੀਕ ਹੈਗੀ ਹੈ। ਤੇ ਵੀਡੀਓ ਸਾਂਝੀ ਕਰਦੇ ਉਹਨੇ ਕੈਪਸ਼ਨ ਲਿਖਿਆ ਕਿ ਮੈਂ ਤੁਹਾਡੇ ਸਾਰਿਆਂ ਨਾਲ ਕੁਝ ਮਹੱਤਵਪੂਰਨ ਚੀਜ਼ਾਂ ਸਾਂਝਾ ਕਰਨਾ ਚਾਹੁੰਦੀ ਹਾਂ। ਮੈਂ ਇੱਥੇ ਹਾਂ, ਜਿੰਦਾ ਹਾਂ। ਸਰਵਾਈਕਲ ਕੈਂਸਰ ਨੇ ਮੇਰੀ ਮੌਤ ਦਾ ਦਾਅਵਾ ਨਹੀਂ ਕੀਤਾ, ਪਰ ਦੁਖਦਾਈ ਤੌਰ ਤੇ ਇਸਨੇ ਹਜ਼ਾਰਾਂ ਔਰਤਾਂ ਦੀਆਂ ਜਾਨਾਂ ਲੈ ਲਈਆਂ ਨੇ ਜੋ ਇਸ ਬਿਮਾਰੀ ਨਾਲ ਨਜਿੱਠਣ ਦੇ ਤਰੀਕੇ ਨਾਲ ਗਿਆਨ ਦੀ ਘਾਟ ਕਾਰਨ ਪੈਦਾ ਹੋਈਆਂ ਨੇ। ਕੁਝ ਹੋਰ ਕੈਂਸਰਾਂ ਦੇ ਉਲਟ ਸਰਵਾਈਕਲ ਕੈਂਸਰ ਪੂਰੀ ਤਰ੍ਹਾਂ ਰੋਕਿਆ ਜਾ ਸਕਦਾ ਹੈ। ਐਚ ਪੀ ਵੀ ਵੈਕਸੀਨ ਤੇ ਸ਼ੁਰੂਆਤੀ ਖੋਜਾਂ ਟੈਸਟਾਂ 'ਚ ਨੇ। ਸਾਡੇ ਕੋਲ ਇਹ ਯਕੀਨੀ ਬਣਾਉਣ ਦੇ ਸਾਧਨ ਨੇ ਕਿ ਕੋਈ ਵੀ ਇਸ ਬਿਮਾਰੀ ਨਾਲ ਆਪਣੀ ਜਾਨ ਨਾ ਗਵਾਏ। ਆਓ ਇੱਕ ਦੂਜੇ ਨੂੰ ਆਲੋਚਨਾਤਮਕ ਜਾਗਰੂਕਤਾ ਨਾਲ ਸਸ਼ਕਤ ਕਰੀਏ ਕਿ ਇਹ ਯਕੀਨੀ ਬਣਾਈਏ ਕਿ ਹਰ ਔਰਤ ਨੂੰ ਚੁੱਕੇ ਜਾਣ ਵਾਲੇ ਕਦਮਾਂ ਬਾਰੇ ਸੂਚਿਤ ਕੀਤਾ ਜਾਵੇ। ਤਾਂ Poonam Pandey ਨੇ ਇਹ ਸਾਂਝਾ ਕੀਤਾ ਹੈਗਾ ਕਿ ਉਹ ਜਿੰਦਾ ਹੈਗੀ ਹੈ ਤੇ ਉਹ ਔਰਤਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹੈ ਕਿ ਉਹ ਕਿਵੇਂ ਸਰਵਾਈਕਲ ਕੈਂਸਰ ਤੋਂ ਬਚ ਸਕਦੀਆਂ ਨੇ।